ਨੰਬਰ ਇੱਕ, ਹਲਦੀ ਦੀ ਵਰਤੋਂ ਜ਼ਖਮ ਭਰਨ 'ਚ ਬਹੁਤ ਕਾਰਗਰ ਸਾਬਤ ਹੁੰਦੀ ਹੈ। ਹਲਦੀ ਦੇ ਐਂਟੀਸੈਪਟਿਕ ਗੁਣਾਂ ਦੇ ਕਾਰਨ ਇਹ ਇਨਫੈਕਸ਼ਨ ਦੇ ਮਾੜੇ ਪ੍ਰਭਾਵਾਂ ਤੋਂ ਬਚਣ 'ਚ ਮਦਦ ਕਰਦੀ ਹੈ। ਨੰਬਰ ਦੋ, ਲਸਣ ਦਾ ਪੇਸਟ ਬਣਾ ਕੇ ਸਿੱਧੇ ਜ਼ਖਮ 'ਤੇ ਲਗਾਓ। ਹੁਣ ਇਸ ਦੇ ਸਾਫ਼ ਪੱਟੀ ਬੰਨ੍ਹ ਲਓ। ਵੀਹ ਮਿੰਟਾਂ ਬਾਅਦ ਪੱਟੀ ਨੂੰ ਉਤਾਰ ਕੇ ਉਸ ਹਿੱਸੇ ਨੂੰ ਧੋ ਲਓ। ਇਸ ਘਰੇਲੂ ਉਪਾਅ ਨੂੰ ਦਿਨ 'ਚ ਦੋ ਵਾਰ ਕਰੋ। ਨੰਬਰ ਤਿੰਨ, ਜੇਕਰ ਜ਼ਖਮ ਡੂੰਘਾ ਨਹੀਂ ਹੈ ਤਾਂ ਐਲੋਵੇਰਾ ਜੈਲ ਦੀ ਵਰਤੋਂ ਕਰੋ। ਇਸ ਨਾਲ ਜ਼ਖਮ ਦੀ ਸੋਜ ਘੱਟ ਹੁੰਦੀ ਹੈ। ਐਲੋਵੇਰਾ ਦੀ ਵਰਤੋਂ ਡੂੰਘੇ ਤੇ ਖੁੱਲ੍ਹੇ ਜ਼ਖਮਾਂ 'ਤੇ ਨਹੀਂ ਕਰਨੀ ਚਾਹੀਦੀ। ਐਲੋਵੇਰਾ ਦਾ ਗੁੱਦਾ ਕੱਟੇ ਹੋਏ ਛਿਲਕਿਆਂ 'ਤੇ ਬਹੁਤ ਫਾਇਦੇਮੰਦ ਹੁੰਦਾ। ਨੰਬਰ ਚਾਰ, ਸ਼ਹਿਦ 'ਚ ਐਂਟੀਬੈਕਟੀਰੀਅਲ ਤੱਤ ਹੁੰਦੇ ਹਨ ਜੋ ਕਿ ਜ਼ਖਮ ਨੂੰ ਬੈਕਟੀਰੀਆ ਤੋਂ ਬਚਾਉਣ ਵਿੱਚ ਮਦਦ ਕਰਦੇ ਹਨ। ਜੇਕਰ ਜ਼ਖਮ ਹਲਕਾ ਹੋਵੇ ਤਾਂ ਉਸ ਨੂੰ ਸਾਫ਼ ਕਰਨ ਤੋਂ ਬਾਅਦ ਸ਼ਹਿਦ ਲਗਾ ਕੇ ਉਸ 'ਤੇ ਪੱਟੀ ਬੰਨ੍ਹ ਲਓ। ਅਜਿਹਾ ਕਰਨ ਨਾਲ ਜ਼ਖਮ ਸੁੱਕਣ 'ਚ ਘੱਟ ਸਮਾਂ ਲੱਗਦਾ ਹੈ। ਨੰਬਰ ਪੰਜ, ਸਿਰਕੇ ਦੀ ਵਰਤੋਂ ਜ਼ਖਮਾਂ ਦੇ ਇਲਾਜ 'ਚ ਵੀ ਇੱਕ ਬਹੁਤ ਹੀ ਜ਼ਰੂਰੀ ਉਪਾਅ ਹੈ। ਜੇਕਰ ਚਮੜੀ ਸੜ ਗਈ ਹੋਵੇ ਜਾਂ ਕੱਟੀ ਹੋਈ ਹੋਵੇ ਤਾਂ ਸਿਰਕੇ ਦੀਆਂ ਇੱਕ ਤੋਂ ਦੋ ਬੂੰਦਾਂ ਨੂੰ ਰੂੰ 'ਤੇ ਲਗਾ ਕੇ ਜ਼ਖਮ ਵਾਲੀ ਥਾਂ 'ਤੇ ਲਗਾਓ। ਇਸ ਨਾਲ ਜਲਦੀ ਆਰਾਮ ਮਿਲੇਗਾ।